ਘੱਟ ਇਸ ਵਾਸਤੇ ਸਾਨੂੰ ਇਕੱਠਾ ਹੋਣਾ ਪਿਆ। ਹਰ ਕੰਮ ਵਾਸਤੇ ਸਾਨੂੰ ਨਾਲ ਲੈਣੇ ਨੇ। ਇਹ ਬਹੁਤ ਮਸਲਾ ਹੈ। ਮੈਂ ਰੁਪੇਸ਼
ਮੇਰਾ ਸੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੌਂਟੀ ਚਾਵਲਾ।
ਕੀ ਗੱਲ ਹੋਈ ਹੁਣੇ?
ਮੈਂ ਚਾਹ ਪੀਣ ਗਿਆ ਸੀ, ਕਹਿ ਰਹੇ ਕਿ ਤੇਰਾ ਮੋਟਰਸਾਈਕਲ ਚੁੱਕਣ ਲੱਗਿਆ ਸੀ।
ਅੱਛਾ ਜੀ।
ਇੱਥੇ ਆ ਬਲਦੇਵ ਡੱਚ ਹਾਊਸ ਦੇ ਬਾਹਰ ਬਾਈਕ ਖੜਾ ਹੈ ਤੇ ਇੱਕ ਬੰਦਾ ਨਸ਼ੇੜੀ ਹੈਗਾ ਸੀ, ਉਹ ਬਾਰ-ਬਾਰ ਉਹਨੇ ਮੇਰੇ ਬਾਈਕ ਦੇ ਉੱਤੇ ਬਹਿ ਕੇ ਅਹ, ਚਾਬ- ਅਹ, ਆਪਦਾ ਹੈਂਡਲ ਨੂੰ ਤੋੜਨ ਦੀ ਕੋਸ਼ਿਸ਼ ਕਰ ਰਿਹਾ ਸੀ। ਤੇ ਮੈਨੂੰ ਹੁਣ ਮਾਰਕੀਟ ਵਾਲਿਆਂ ਨੇ ਫੋਨ ਕੀਤਾ, ਉਹਨਾਂ ਨੇ ਕੀ ਨੇ ਚਾਰ ਪੰਜ ਬੰਦਿਆਂ ਨੇ ਧਿਆਨ ਰੱਖਿਆ ਕਿ ਤੇਰਾ ਬਾਈਕ ਚੱਕ ਰਿਹਾ। ਉਹ ਕਹਿੰਦੇ ਚਲ ਚੱਕੇ ਮੌਕੇ ਤੇ ਅਸੀਂ ਫੜਾਂਗੇ, ਪਰ ਉਹਨੂੰ ਸ਼ੱਕ ਹੋ ਗਿਆ ਕਿ ਬੰਦੇ ਸਾਹਮਣੇ ਇੰਨੀ ਦੇਰ ਦੇ ਖੜੇ ਆ, ਐਸਾ ਕਿ ਉਹਨਾਂ ਨੇ ਬਾਈਕ ਉਹਨੇ ਨਹੀਂ ਚੱਕਿਆ। ਉਹ ਹੁਣ ਅੱਗੇ ਮ- ਅਹ, ਧਰਨੇ ਦੇ ਵਿੱਚ ਚੱਲ ਗਿਆ। ਉਹ ਨਵਾਂ ਟਾਰਗੇਟ ਬਣਾ ਰਿਹਾ ਆਪਣਾ ਬਾਈਕ ਚੱਕਣ ਦਾ ਬੰਦਾ।
ਤੂੰ ਬੰਦੇ ਨੂੰ ਪਛਾਣਦੇ ਹੋ ਕੌਣ ਹੈ?
ਨਹੀਂ, ਮੈਂ ਤਾਂ ਹੈ ਹੀ ਨਹੀਂ ਸੀ, ਮੈਂ ਤਾਂ ਚਾਹ ਪੀਣ ਗਿਆ ਸੀ, ਪਰ ਨਾਲ ਜਿਹੜੇ ਬੰਦਾ ਖੜਾ ਉਹਨੇ ਵੇਖਿਆ ਕਿ ਉਹਨੂੰ ਉਹ ਬੰਦੇ ਦੀ ਪਛਾਣ ਹੈਗੀ ਹੈ।
ਜਿਹੜਾ ਤੁਹਾਡਾ ਮੋਟਰਸਾਈਕਲ ਖੜਾ ਸੀ, ਧਰਨਾ ਸਥਲ ਤੋਂ ਕਿੰਨੀ ਕੁ ਦੂਰ ਖੜਾ ਸੀ?
ਆ ਬਿਲਕੁਲ ਨਾਲ ਹੀ ਖੜਾ ਜੀ, ਮਾ- ਧਰਨਾ ਸਥਲ ਜਦੋਂ ਸ਼ੁਰੂ ਹੁੰਦਾ ਉੱਥੇ ਨਾਲ ਹੀ ਖੜਾ ਬਲਦੇਵ ਟੈਚ ਹਾਊਸ ਦੇ ਬਾਹਰ।
ਮਤਲਬ ਮਤਲਬ ਅੱਜ ਤੁਸੀਂ ਇਹ ਕਹਿ ਸਕਦੇ ਹੋ ਧਰਨਾ ਸਥਲ ਤੇ ਵੀ ਇਹ ਸੇਫ ਨਹੀਂ?
ਨਾ, ਸੇਫ ਨਹੀਂ ਹੈ ਜੀ, ਬਿਲਕੁਲ ਸੇਫ ਨਹੀਂ ਹੈ। ਸਵੇਰ ਦਾ ਡਾਊਟ ਤਾਂ ਸਾਨੂੰ ਬੜੀ ਵਾਰ ਹੈਗਾ ਸੀ, ਮੈਂ ਤਿੰਨ ਚਾਰ ਵਾਰ ਪਰ ਚੈੱਕ ਕੀਤਾ ਹੈ ਕਿ ਬਾਈਕ ਤਾਂ ਨਹੀਂ ਚੁੱਕੀ ਰਿਹਾ, ਪਰ ਦੇਖਿਆ ਸੇਫ ਸੀ। ਹੁਣ ਮੈਂ ਚਾਹ ਪੀਣ ਗਿਆ ਤੇ ਉਹ ਮਗਰੋਂ ਹੀ ਬਾਈਕ ਚੱਕਣ ਦੀ ਉਹਨੇ ਕੋਸ਼ਿਸ਼ ਕੀਤੀ ਹੈ।
ਸ਼ਰਾਰਤੀ ਤੱਤਵ ਵੀ ਇੱਥੇ ਧਰਨੇ ਦੇ ਵਿੱਚ ਫਿਰਦੇ ਪਏ ਨੇ ਇਹਨਾਂ ਮਤਲਬ।
ਬਿਲਕੁਲ ਫਿਰਦੇ ਪਏ ਆ ਜੀ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਇਸ ਬਾਰੇ?
ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ ਜੀ,
ਕੋਈ ਨਹੀਂ।
ਹੱਥ ਹੱਥ ਧਰ ਕੇ ਬੈਠਾ, ਪ੍ਰਸ਼ਾਸਨ ਕੁਝ ਨਹੀਂ ਕਰਦਾ ਪਿਆ।
ਠੀਕ।